ਆ ਬੰਦਾ ਜੀ ਕਾਂਡ ਕਰਕੇ। ਆ ਦੇਖੋ ਜੀ, ਬੱਸ ਸਟੈਂਡ ਕੋਲ, ਪੁਰਾਣੇ ਬੱਸ ਸਟੈਂਡ ਕੋਲ ਜਿਹੜਾ ਬੰਦਾ ਵਿੱਚ ਆ ਰਿਹਾ, ਉਹਨੂੰ ਉਡਾ ਰਹੇ ਨੇ। ਕੋਈ ਨਹੀਂ, ਕੋਈ ਨਹੀਂ, ਉਹ ਸਾਰੀ ਵੀਡੀਓ ਹੈਗੀ, ਉਹ ਸਾਰੀ ਸਾਰੀ ਵੀਡੀਓ ਹੈਗੀ, ਕੋਈ ਨਹੀਂ, ਉਹ ਪਰੇ ਹੋ ਜਾ, ਬੇਫਿਕਰ ਰਹਿ ਵੀਰੇ। ਮੈਂ ਪਟਿਆਲਾ ਪੋਲਿਟਿਕਸ ਤੋਂ ਹੀ ਹਾਂ, ਪਟਿਆਲਾ ਪੋਲਿਟਿਕਸ ਤੋਂ ਆ। ਇਹ ਮਾਰ, ਆ ਦੇਖ, ਆ ਦੇਖ। ਕੋਈ ਨਹੀਂ ਭਾਜੀ, ਭਾਜੀ ਕੋਈ ਨਹੀਂ, ਮੈਂ ਪਟਿਆਲਾ ਪੋਲਿਟਿਕਸ ਤੋਂ ਹੀ ਆ। ਆ ਦੇਖੋ ਜੀ, ਆ ਦੇਖੋ ਜੀ, ਆ ਦੇਖੋ, ਆ ਮਾਰ ਦੋ, ਉਤਾਰ ਦੇ, ਉਤਾਰ ਦਿਓ। ਆ ਦੇਖੋ ਜੀ, ਆ ਦੇਖੋ ਜੀ, ਫੜੋ। ਆ ਦੇਖੋ ਜੀ, ਪਟਿਆਲਾ ਪੋਲਿਟਿਕਸ ਤੇ ਲਾਈਵ। ਓ ਦੇਖੀ ਬੱਚਾ ਦੇਖ। ਆ ਦੇਖੋ ਜੀ, ਸੜਕਾਂ ਤੇ ਨੰਗਾ ਨਾਚ ਹੋ ਰਿਹਾ। ਆ ਦੇਖੋ, ਆ ਦੇਖੋ, ਤੁਸੀਂ ਦੇਖ ਰਹੇ ਹੋ। ਓ ਪਿੱਛੇ ਹੋ ਜਾ, ਓ ਪਿੱਛੇ ਹੋ ਜਾ, ਓ ਪਿੱਛੇ ਹੋ ਜਾ, ਪਿੱਛੇ ਹੋ ਜਾ। ਓਏ ਓਏ, ਉਹ ਦੇਖੋ ਭੈਣ ਦੇ, ਉਹ ਨੰਗਾ ਨਾਚ ਕਰ ਰਿਹਾ। ਆ ਦੇਖੋ, ਫੜੋ ਇਹਨੂੰ, ਫੜੋ ਯਾਰ ਇਹਨੂੰ। ਆਓ ਯਾਰ, ਫੜੋ ਭੈਣ, ਪਰੇ ਕਰੋ ਗੱਡੀ, ਫੜੋ ਇਹਨੂੰ। ਇਹ ਨੰਗਾ ਨਾਚ ਚੱਲ ਰਿਹਾ ਜੀ ਪਟਿਆਲੇ 'ਚ। ਇਹ ਪਟਿਆਲੇ 'ਚ ਨੰਗਾ ਨਾਚ ਕਰ ਰਿਹਾ ਬੰਦਾ। ਕੋਈ ਨਹੀਂ, ਪਟਿਆਲਾ ਪੋਲਿਟਿਕਸ ਦੀ ਹੈ। ਓ ਰੁਕ ਜਾ ਭੈਣ ਚ। ਓਏ ਓਏ ਓਏ, ਓ ਰੋਕਦੀ ਪਿਆ। ਆ ਦੇਖੋ ਜੀ, ਆ ਦੋ ਬੰਦੇ ਸੀਗੇ ਜੀ, ਜਿਹੜਾ ਚਲਾ ਰਿਹਾ ਸੀ ਉਹ ਭੱਜ।
ਕਿੰਨੇ ਬੰਦੇ ਮਾਰੇ ਇਹਨਾਂ ਨੇ?
ਆ ਜਿਹੜੇ ਚਲਾ ਰਹੇ ਸੀਗੇ, ਆ ਸੀਗੇ।
ਕੈਬਨ ਚ ਵੜ ਰਹੇ।
ਦੋ ਕਿੰਨੀ
ਬੰਦੇ ਮਾਰ ਕੇ ਆਏ ਆ 100, ਸਾਰੀ ਗੱਡੀਆਂ ਭੰਨਤੀਆਂ ਇਹਨਾਂ ਨੇ ਮੇਰੇ। ਮੁੰਡਾ ਕਿੱਥੇ? ਇੱਕ ਮੁੰਡਾ ਹੋਰ ਆ।
ਭੱਜ ਗਿਆ ਉਹ।
ਕਿੱਥੇ ਆ ਉਹ? ਕੌਣ ਆ ਉਹ ਮੁੰਡਾ? ਬੱਚਾ ਮਰ ਗਿਆ।
ਉਹ ਕਿੰਨੇ ਬੱਚੇ ਮਾਰ ਕੇ ਆਏ ਹੋ ਤੁਸੀਂ?
ਬੱਚਾ ਮਰ ਗਿਆ ਉੱਥੇ।
ਆ ਭਾਜੀ, ਪਟਿਆਲਾ ਪੁਲ।
ਇੱਕ ਹੋਰ ਹੈ, ਇੱਕ ਹੋਰ ਆ ਬੰਦਾ।
ਤੁਸੀਂ ਹੁਣ ਗਏ।
ਆਂਟੀ ਦੇ ਜਿਹੜੇ ਰੇਲਵੇ ਸਟੇਸ਼ਨ ਮੂਹਰੇ ਤੂੰ ਆਂਟੀ ਦਾ ਜਵਾਕ ਦਿੱਤਾ 4 ਸਾਲ ਦਾ।
ਆ ਦੇਖੋ ਜੀ।
ਉਹ ਬੱਚੀ ਮਾਰ ਕੇ ਆਏ ਆ। ਸਾਰੀ ਵੀਡੀਓ ਹੈਗੀ ਭਾਜੀ, ਔਨ ਰਿਕਾਰਡ ਆਪਣੇ ਕੋਲ ਵੀਡੀਓ ਹੈਗੀ ਸਾਰੀ।
ਲਾਹੌਰੀ ਗੇਟ ਤੋਂ ਬਾੜੀ ਇਹਨਾਂ।
ਆ ਹੋਇਆ ਜੀ। ਤਿੰਨ ਸੀਗੇ, ਇੱਕ ਭੱਜ ਗਿਆ, ਤਿੰਨ ਸੀਗੇ।
ਤਿੰਨ ਜਾਂ ਚਾਰ।
ਹਾਂ ਭਾਜੀ।
ਕੁੜੀ ਸੀ ਨੇ ਦੱਬ ਆਇਆ ਸਾਲਾ।